ਪ੍ਰੇਮੀ ਪੱਪੂ ਸਿੰਘ ਇੰਸਾਂ ਪਿੰਡ ਰੱਤੀਆਂ ਤੋਂ ਇਸ ਨਾਸਵਾਨ ਸੰਸਾਰ ਨੂੰ ਛੱਡ ਕੇ ਸੱਚਖੰਡ ਜਾ ਬਿਰਾਜੇ। ਪਿੰਡ ਵਾਲਿਆਂ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪ੍ਰੇਮੀ ਪੱਪੂ ਇੰਸਾਂ ਦਾ ਪਰਿਵਾਰ ਕਈ ਸਾਲਾਂ ਤੋਂ ਡੇਰਾ ਸੱਚਾ ਸੌਦਾ ਸਰਸਾ ਦੇ ਨਾਲ ਜੁੜਿਆ ਹੋਇਆ ਹੈ ਤੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਪ੍ਰੇਮੀ ਪੱਪੂ ਇੰਸਾਂ ਦੀ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ। ਸਮੂਹ ਪੰਚਾਇਤ, ਪਿੰਡ ਵਾਸੀਆਂ ਅਤੇ ਰਿਸ਼ਤੇਦਾਰਾਂ ਵੱਲੋਂ ਡੇਰਾ ਪ੍ਰੇਮੀਆਂ ਦਾ ਧੰਨਵਾਦ ਕੀਤਾ ਗਿਆ ਅਤੇ ਮਾਨ ਸਨਮਾਨ ਨਾਲ ਪੱਪੂ ਸਿੰਘ ਇੰਸਾਂ ਨੂੰ ਮੈਡੀਕਲ ਖੋਜਾਂ ਲਈ ਨਮ ਅੱਖਾਂ ਨਾਲ ਵਿਦਾਇਗੀ ਦਿੱਤੀ।
ਬਹੁਤ ਸਮਾਂ ਪਹਿਲਾਂ ਇਹਨਾਂ ਦਾ ਜੋ ਰਿਸਰਚ ਹਿੰਦੂਆਂ ਦੇ ਹੋਇਆ ਕਰਦਾ ਸੀ।
ਚਲੋ ਚਲੋ ਚਲੋ। ਛਿੰਟੂ ਤੂੰ ਮੂਹਰੇ ਹੋ।
ਮਹਾਨ ਸ਼ਰੀਰਦਾਨੀ ਪੱਪੂ ਇੰਸਾਂ, ਮਹਾਨ ਸ਼ਰੀਰਦਾਨੀ ਪੱਪੂ ਇੰਸਾਂ, ਮਹਾਨ ਸ਼ਰੀਰਦਾਨੀ ਪੱਪੂ ਇੰਸਾਂ, ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਪੱਪੂ ਇੰਸਾਂ, ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਪੱਪੂ ਸਿੰਘ ਇੰਸਾਂ, ਅਮਰ ਰਹੇ, ਅਮਰ ਰਹੇ। ਸੋ ਅੱਜ ਤੁਸੀਂ ਇਸ ਨਗਰ ਦੇ ਵਿੱਚ ਸਾਡੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਪੱਪੂ ਸਿੰਘ ਇੰਸਾਂ ਜੀ ਜੋ ਅੱਜ ਸੋ ਅੱਜ ਬਾਈ ਪੱਪੂ ਇੰਸਾਂ ਜੀ ਦਾ ਸਰੀਰ ਮੈਡੀਕਲ ਐਂਡ ਰਿਸਰਚ ਸੈਂਟਰ ਆਗਰਾ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤਾਂ ਵਚਨਾਂ ਤੇ ਫੁੱਲ ਚੜਾਉਂਦੇ ਹੋਏ ਆਪਣਾ ਸਰੀਰ ਮੈਡੀਕਲ ਖੋਜਾਂ ਨੂੰ ਦਾਨ ਕਰ ਰਹੇ ਹੈ। ਬਹੁਤ ਸਮਾਂ ਪਹਿਲਾਂ ਹਿੰਦੁਸਤਾਨ ਦੇ ਬਹੁਤ ਵੱਡੇ ਵੱਡੇ ਡਾਕਟਰ ਡੇਰਾ ਸੱਚਾ ਸੌਦਾ ਸਰਸਾ ਦਰਬਾਰ ਵਿੱਚ ਜਾ ਕੇ।
ਅਗਵਾਈ ਕਰਕੇ ਉਸ ਨੂੰ ਰਸਤਾ ਦਿਖਾਉਂਦੇ ਆ ਤਾਂ ਇਨਸਾਨ ਆਪਣੇ ਸਹੀ ਪਥ ਪ੍ਰਦਰਸ਼ਨ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਸੋ ਪੂਰੇ ਗੁਰੂ ਜੀ ਦੀ ਸਿੱਖਿਆ ਕਰਕੇ ਹੀ ਇਹਨਾਂ ਨੇ ਸ੍ਰਿਸ਼ਟੀ ਦੇ ਭਲੇ ਲਈ ਬਹੁਤ ਸਾਰੇ ਪੌਦੇ ਲਗਾਏ। ਸੋ ਬਾਈ ਜੀ ਨੇ ਨਹੀਂ, ਇਹਨਾਂ ਦੇ ਪੂਰੇ ਪਰਿਵਾਰ ਨੇ ਜਦੋਂ ਵੀ ਪੰਦਰਾਂ ਅਗਸਤ ਹੁੰਦਾ ਸੀ, ਪੂਜਨਿਕ ਗੁਰੂ ਜੀ ਦਾ ਜਨਮ ਦਿਨ ਤੇ ਆਜ਼ਾਦੀ ਦਿਹਾੜਾ, ਉਸ ਤੇ ਇਹਨਾਂ ਨੇ, ਇਸ ਪਰਿਵਾਰ ਨੇ ਬਹੁਤ ਪੌਦੇ ਲਾਏ, ਕਿਉਂਕਿ ਅੱਜ ਗਲੋਬਲ ਵਾਰਮਿੰਗ ਦੇ ਨਾਲ ਗਰਮੀ ਬਹੁਤ ਵੱਧ ਰਹੀ ਹੈ, ਧਰਤੀ ਨੂੰ ਪੌਦਿਆਂ ਦੀ ਬਹੁਤ ਜ਼ਰੂਰਤ ਹੈ। ਸੋ ਪਰਿਵਾਰ ਨੇ ਆਪਣਾ ਜੋ ਬਣਦਾ ਸੀ ਸਹਿਯੋਗ ਕੀਤਾ। ਪਰ ਇਹ ਜੋ ਮਹਾਨ ਕਾਰਜ ਅੱਜ ਪਰਿਵਾਰ।
ਮੈਂ ਇੰਦਰਪਾਲ ਸਿੰਘ ਜੀ, ਪਿੰਡ ਰੱਤੀਆਂ ਜੀ, ਸੁਨੀਤਾ ਰਾਣੀ ਵਾਈਫ ਸਰਪੰਚ ਸੀ। ਇਹ ਪੱਪੂ ਸਿੰਘ ਮੈਂਬਰ ਪੰਚਾਇਤ ਸੀਗਾ ਜੀ, ਜਾਣੀ ਕਿ ਪਿੰਡ ਦੇ ਵਿਕਾਸ ਲਈ ਬਹੁਤ ਵਧੀਆ ਇਨਸਾਨ ਸੀਗਾ ਜੀ। ਭਲਾਈ ਲਈ ਇੰਨੇ ਵਧੀਆ ਵੱਧ ਚੜ੍ਹ ਕੇ ਕੰਮ ਕਰਦਾ ਸੀਗਾ ਜੀ। ਜਾਣੀ ਕਿ ਜੋ ਵੀ ਕੰਮ ਹੋਣਾ ਇਹਨੇ ਪਿੰਡ ਪਿੰਡ ਦੇ ਆਧਾਰ 'ਤੇ ਪਹਿਲਾਂ ਜਾ ਕੇ ਕੰਮ ਕਰਾਉਂਦਾ ਹੁੰਦਾ ਸੀਗਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਅਸੀਂ ਜਾਣੀ ਸਮਝ ਲਓ ਵੀ ਡੇਰਾ ਸੱਚਾ ਸੌਦਾ ਨਾਲ ਜੁੜੇ ਨਹੀਂ, ਜਾਣੀ ਕਿ ਹੁਣ ਦੇਖ ਕੇ ਸਾਡਾ ਵੀ ਮਨ ਕਰਦਾ ਵੀ ਅਸੀਂ ਵੀ ਡੇਰਾ ਸੱਚਾ ਸੌਦਾ ਨਾਲ ਜੁੜੀਏ ਜੀ। ਜਾਣੀ ਕਿ ਸਾਡਾ ਵਿੱਚੋਂ ਮਨ ਜਾਣੀ ਕਿ ਇੰਨਾ ਜਾਣੀ ਕਿ ਖੁਸ਼ ਹੋਇਆ ਵੀ ਸਾਡਾ ਵੀ ਜੀ ਕਰਦਾ ਵੀ ਅਸੀਂ ਵੀ ਡੇਰਾ ਸੱਚਾ ਸੌਦਾ ਨਾਲ ਜੁੜ ਗਏ ਜੀ। ਅਸੀਂ ਵੈਸੇ ਕਿਤੇ ਨਾ ਸਤਸੰਗ ਤੇ ਗਏ ਆ ਜੀ, ਕਿਤੇ ਨਹੀਂ ਗਏ ਸੀ। ਇਹਦੇ ਨਾਲ ਇੱਕ ਦੋ ਵਾਰੀ ਅਸੀਂ ਉੱਥੇ ਗਏ ਆ ਜੀ ਸਰਸ ਸਰਸੇ, ਜਦੋਂ ਅਸੀਂ ਸਰਪੰਚ ਬਣੇ ਸੀਗੇ ਜੀ। ਪਰ ਹੁਣ ਸਾਡਾ ਮਨ ਬਲਿਆ ਜੀ, ਅਸੀਂ ਵੀ ਜਾਣੀ ਕਿ ਡੇਰਾ ਸੱਚੇ ਸੌਦਾ ਨਾਲ ਜੁੜਨ ਨੂੰ ਜੀ ਕਰਦਾ ਜੀ।
ਅੱਜ ਜ਼ਿਲ੍ਹਾ ਮੋਗਾ, ਬਲਾਕ ਮੋਗਾ, ਪਿੰਡ ਰੱਤੀਆਂ ਵਿੱਚ ਜੋ ਆਪਣੇ ਸੇਵਾਦਾਰ ਪਰਿਵਾਰ ਹੈ, ਉਸ ਦੇ ਵਿੱਚੋਂ ਬਾਈ ਪੱਪੂ ਸਿੰਘ ਜੀ ਇੰਸਾਂ, ਜੋ ਮਾਲਕ ਵੱਲੋਂ ਸਵਾਸਾਂ ਰੂਪੀ ਪੂੰਜੀ ਜੋ ਦਿੱਤੀ ਗਈ ਸੀ, ਉਸ ਨੂੰ ਪੂਰਾ ਕਰਕੇ ਸਤਿਗੁਰ ਦੀ ਗੋਦ ਵਿੱਚ ਜਾ ਵਿਰਾਜੇ, ਤਾਂ ਉਹਨਾਂ ਦਾ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਸਰੀਰਦਾਨ ਕੀਤਾ ਗਿਆ। ਮੈਂ ਰਾਮ ਲਾਲ ਯੂਥ ਸੱਚਾ ਨਮਰ ਸੇਵਾਦਾਰ ਸਰਸਾ ਦਰਬਾਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਤਿਗੁਰ ਦੀ ਜੋ ਇਹ ਰੀਤ ਚਲਾਈ ਹੋਈ ਹੈ ਵੀ ਜੋ ਮਰਨ ਤੋਂ ਬਾਅਦ ਸਰੀਰ ਦਾਨ ਕਰਨਾ, ਤਾਂ ਉਸ ਦੇ ਵਿੱਚ ਪਰਿਵਾਰ ਨੇ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕੀਤਾ।
ਇਹ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੇ ਬਹੁਤ ਵੱਡਾ ਇੱਕ ਸੰਸਾਰ ਦੇ ਉੱਪਰ ਪਰਉਪਕਾਰ ਕੀਤਾ ਕਿ ਇਹ ਪਹਿਲਾਂ ਦਸ ਬਾਰਾਂ ਸਾਲ ਪਹਿਲਾਂ ਹਿੰਦੁਸਤਾਨ ਦੇ ਬਹੁਤ ਵੱਡੇ ਵੱਡੇ ਡਾਕਟਰ ਗਏ ਸੱਚੇ ਸੌਦੇ, ਅਰਜ਼ ਕੀਤੀ ਗੁਰੂ ਜੀ ਸਾਨੂੰ ਡੈੱਡ ਬੋਡੀਆਂ ਦੀ ਲੋੜ ਆ, ਕਿਉਂਕਿ ਇਹ ਪਹਿਲਾਂ ਡੱਡੂਆਂ ਦੇ ਉੱਪਰ ਪ੍ਰਯੋਗ ਹੋਇਆ ਕਰਦਾ ਸੀ ਪਰ ਅਧੂਰਾ ਰਹਿ ਜਾਂਦਾ ਸੀ। ਡਾਕਟਰ ਸਾਹਿਬਾਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਅੱਜ ਮੋਗਾ ਬਲਾਕ ਦੇ ਵਿੱਚ ਇਹ ਪਚਵੰਜਵੀਂ ਡੈੱਡ ਬੋਡੀ ਆ। ਤੋਂ ਅਸੀਂ ਆਪਣੇ ਸਤਿਗੁਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੀ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਇਨਸਾਨੀਅਤ ਦੇ ਉੱਪਰ ਬਹੁਤ ਵੱਡਾ ਪਰਉਪਕਾਰ ਕੀਤਾ ਜੀ।